ਲੈ ਹੋਰ ਭੈਣੇ, ਮੈਨੂੰ ਤਾਂ ਹੁਣੀ ਪਤਾ ਲੱਗਿਆ ਸੀਗਾ ਤੇਰਾ, ਮੈਂ ਆਖਿਆ ਲੈ ਪਤਾ ਲਿਆਵਾਂ।
ਲੈ, ਤਾਈ ਆ ਰਹੀ
ਤੇ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਤੂੰ ਬਿਮਾਰ ਇੰਨੀ ਹੋਈ ਪਈ ਹੈਗੀ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਤੂੰ?
ਬਸ ਠੀਕ ਆ ਤਾਈ, ਤੇਰਾ ਟਾਈਮ ਪਾਸ ਹੋਈ ਜਾਂਦਾ।
ਆ ਤੇਰੀ ਮਾਂ ਦਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨੀ ਬਿਮਾਰ ਹੋਈ ਪਈ ਹੈਗੀ।
ਕੀ ਦੱਸਾਂ ਤਾਈ, ਚਾਰ ਚਾਰ ਦਿਨ ਹੋ ਗਏ ਮਾਤਾ ਬਿਮਾਰ ਆ।
ਹਾਂ।
ਤੂੰ ਐਂ ਕਰ, ਤੂੰ ਬੈਠ, ਮੈਂ ਚਾਹ ਕਰ ਲਿਆਉਣਾ।
ਨਾ ਨਾ, ਚਾਹ ਤਾਂ ਪੁੱਤ ਮੈਂ ਪੀ ਕੇ ਆਈ ਹਾਂ, ਤੂੰ ਬਸ ਮੇਰੇ ਨਾਲ ਤੇਰੀ ਮਾਂ ਦੀਆਂ ਗੱਲਾਂ ਕਰ ਦੁੱਖ ਸੁੱਖ ਦੀਆਂ ਵੀ ਕਿਵੇਂ ਇਹਨੂੰ ਬਿਮਾਰ ਹੋਈ, ਕਿਵੇਂ ਕੁਛ ਹੋਇਆ ਇਹਦਾ ਵਿਚਾਰੀ ਦਾ।
ਤਾਈ ਕੀ ਦੱਸਾਂ, ਰੱਬ ਵੀ ਉਹਦੇ ਨਾਲ ਹੀ ਕਰਦਾ ਜਿਹਦਾ ਕੋਈ ਮਗਰ ਪਿੱਛੇ ਨਾ ਹੋਵੇ ਕੋਈ।
ਹੋਰ ਕੀ ਆ।
ਮੇਰੀ ਮਾਂ ਬਿਨਾਂ ਮੇਰਾ ਕੌਣ ਆ?
ਕੋਈ ਨਹੀਂ ਭਾਈ, ਤੇਰਾ ਤਾਂ ਇਹੀ ਸਹਾਰਾ ਗਾ। ਤੇ ਹੁਣ ਇਹ ਕਿਤੇ ਕਾਇ ਕਿ ਦਿਨਾਂ ਦੀ ਬਿਮਾਰ ਆ ਫਿਰ? ਹੁਣ ਦਵਾਈ ਪੂੜੀ ਕੋਈ ਇਹਨੂੰ ਦਵਾਈ ਆ?
ਦਵਾਈ ਸੀ ਤਾਈ।
ਹਾਂ।
ਦਿਹਾੜੀ ਤੇ ਜਾਂਦਾ ਹੁੰਦਾ ਸੀਗਾ, ਥੋੜੇ ਜਿਹੇ ਪੈਸੇ ਜੁੜੇ ਸੀ, 500 ਰੁਪਈਆ। ਕੱਲ ਦਵਾਈ ਦਵਾ ਕੇ ਲਿਆਇਆ, ਡਾਕਟਰਾਂ ਨੇ ਪੈਸੇ ਬਾਹਲੇ ਮੰਗ ਲਏ।
ਕਿੰਨੇ ਕੁ ਮੰਗ ਲਏ?
ਡਾਕਟਰਾਂ ਨੇ ਤਾਂ ਬਾਹਲੇ ਮੰਗ ਲਏ ਤਾਈ, ਕੀ ਦੱਸਾਂ।
ਹੋਰ ਕੀ ਹੈ, ਇਹ ਤਾਂ ਡਾਊਨ ਹੀ ਬਾਹਲੀ ਹੋਈ ਪਈ ਆ ਵਿਚਾਰੀ। ਹੁਣ ਇਹਦਾ ਕੋਈ ਮਾੜਾ ਮੋਟਾ ਜੇ ਕਿਤੇ ਲੈ ਕੇ ਜਾਵੇਂਗਾ ਤਾਂ ਫੇਰ ਠੀਕ ਹੋਊਗੀ। ਕੋਈ ਮਾੜਾ ਮੋਟਾ ਰਿਸ਼ਤੇਦਾਰਾਂ ਨੂੰ ਸਵਾਲ ਪਾ ਦਿੰਦਾ।
ਤਾਈ ਸਾਰਿਆਂ ਨੂੰ ਪਾਇਆ ਸੀ।
ਹਾਂ।
ਔਖੇ ਵੇਲੇ ਕੋਈ ਨਹੀਂ ਖੜਦਾ ਕਿਸੇ ਨਾਲ।
ਇਹ ਤਾਂ ਠੀਕ ਆ ਭਾਈ, ਆਖੇਂਗੇ ਦੁਨੀਆ ਤਾਂ ਮਤਬਲ ਦੀ ਹੈਗੀ, ਰਿਸ਼ਤੇਦਾਰ ਵੀ ਨਹੀਂ ਸੁਣਦੇ ਹੁੰਦੇ ਕਿਸੇ ਦੀ ਮੌਕੇ ਤੇ।
ਊਂ ਤਾਂ ਸਾਰਾ ਦਿਨ ਯਾਦ ਕਰਦੇ ਰਹਿੰਦੇ ਸੀ, ਨਿੱਕੇ ਸਾਡੇ ਆਈਂ ਬਾਈ, ਸਾਡੇ ਆਹ ਕੰਮ ਹੋ ਗਿਆ, ਆਹ ਕੰਮ ਹੋ ਗਿਆ। ਹੁਣ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਮੇਰੇ ਵਾਰੀ ਸਾਰੇ ਮੂੰਹ ਫੇਰ ਗਏ।
ਆਹੀ ਕਰਦਾ ਅਗਲਾ, ਆਪਦੇ ਤਾਂ ਕਾਹਨੂੰ ਕਿਤੇ ਦੁੱਖ ਦੇ ਸੁੱਖ ਦੇ ਕੰਮ ਆਉਂਦਾ ਅਗਲਾ। ਤੂੰ ਹਰ ਇੱਕ ਦੇ ਭੱਜ ਕੇ ਜਾਨਾਗਾ, ਕਿੰਨੇ ਵਾਰੀ ਟੱਕਰਾਂਗਾ ਤੇਰੀ ਭੈਣ ਆ ਗਈ ਜਿਹੜੀ ਜੀਤੋ, ਲੈ ਕਿੰਨੇ ਵਾਰੀ ਗਿਆਂਗਾ ਤੂੰ ਉਹਦੇ ਕੋਲ?
ਕੀ ਕਰਾਂ ਤਾਈ, ਕੱਲੀ ਕਰੀ ਜਾਣਾ, ਸੌ ਧੰਦੇ ਕਰਨੇ ਪੈਂਦੇ ਆ। ਘਰ ਦਾ ਵੀ ਮੈਂ ਕਰਦਾ, ਬਾਹਰ ਦਾ ਵੀ ਮੈਂ ਕਰਦਾ।
ਹੋਰ ਆ, ਮੈਂ ਆਹੀ ਕਿੰਨੇ ਕੁ ਵਾਰੀ ਆਖਿਆਗਾ ਉਹ ਆਪਣੀ ਅਮਰਜੀਤ ਨੂੰ, ਮੈਂ ਕਿਹਾ ਕੁੜੀ ਤੂੰ ਉਹ ਨਿੱਕੇ ਨੂੰ ਰਿਸ਼ਤਾ ਕਰਾ, ਮੈਂ ਕਿਹਾ ਉਹ ਤਾਂ ਬਾਹਲਾ ਤੰਗ ਆਗਾ ਵਿਚਾਰਾ, ਮੈਂ ਕਿਹਾ ਕੰਮ ਧੰਦਾ ਸਾਰਾ ਆਪ ਕਰਦਾ।
10 ਦਿਨ ਹੋ ਗਏ ਬੇਬੇ ਤਾਈ, ਨਾ ਤਾਂ ਕੋਈ ਕੰਮ ਚੱਲਦਾ, ਨਾ ਕੋਈ ਦਿਹਾੜੀ ਚੱਲਦੀ ਆ। ਉਧਰ ਮੇਰੀ ਮਾਂ ਬਿਮਾਰ ਹੋ ਰਹੀ ਆ, ਡਾਕਟਰਾਂ ਕੋਲੇ ਲੈ ਕੇ ਗਿਆ, ਉਹਨਾਂ ਨੇ ਪੈਸੇ ਬਾਹਲੇ ਮੰਗ ਲਏ। ਹੁਣ ਮੈਂ ਕਿੱਥੋਂ ਲਿਆਵਾਂ?
ਚੱਲ ਕੋਈ ਨਹੀਂ ਪੁੱਤ, ਆਰਾਮ ਤਾਂ ਬਥੇਰਾ ਆ ਜਾਊਗਾ, ਮਾੜਾ ਮੋਟਾ ਓੜ ਪੋੜ ਕਰ ਭਾਈ ਇਹਦਾ। ਐਂ ਤਾਂ ਨਹੀਂ ਸਰਦਾ ਹੁਣ ਇਹਨੂੰ ਮੰਜੇ 'ਚ ਪਾਏ 'ਚ।
ਚੱਲ ਤਾਈ।
ਕੋਈ ਨਹੀਂ ਪੁੱਤ ਨਿੱਕੇ, ਟੈਨਸ਼ਨ ਨਾ ਲੈ, ਬਥੇਰਾ ਤੇਰੀ ਮਾਂ ਠੀਕ ਹੋ ਜੂਗੀ, ਮਹਾਰਾਜ ਦੀ ਕਿਰਪਾ ਗੀ। ਇਹਨੂੰ ਦਵਾਈ ਦਵੂਈ ਦਵਾ।
ਮੈਂ ਵੀ ਤਾਈ। ਕੌਣ ਆ ਬਾਈ ਜੀ? ਲੈ ਮੈਂ ਦੇਖ ਲਾਂ ਕੌਣ ਆ ਬੇਬੇ ਬਾਹਰ।
ਹਾਂ ਦੇਖ ਪੁੱਤ, ਕੌਣ ਗੇਟ ਖੜਕਾਈ ਜਾਂਦਾਗਾ।
ਕੌਣ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਸ਼ਤ ਜੀ ਆਪਣੀ।
ਕਿਸ਼ਤ ਜੀ?
ਹਾਂਜੀ।
ਆਇਓ ਜੀ ਅੰਦਰ, ਪਾਣੀ ਤਾਂ ਪੀ ਲਈਏ।
ਪਾਣੀ ਤਾਂ ਪੀ ਲਾਂਗੇ, ਕਿਸ਼ਤ ਤਾਂ ਦੱਸੋ।
ਕੋਈ ਨਹੀਂ, ਆਇਓ, ਬਹਿ ਤਾਂ ਜਾਓ ਜੀ, ਬਹਿ ਕੇ ਗੱਲ ਕਰਦੇ ਹਾਂ ਜੀ। ਮੈਂ ਕੁਰਸੀ ਲਿਆਉਣੀ ਜੀ।
ਦੇਖ ਲਓ, ਲੋਨ ਲੈ ਲੈਂਦੇ ਮੁੜ ਕੇ।
ਕਿਸ਼ਤਾਂ ਵੇਲੇ ਬਸ ਤੁਹਾਨੂੰ ਪਤਾ ਹੀ ਹੈ ਸਾਰਾ।
ਸਾਡੀ ਵੀ ਮਜਬੂਰੀ ਹੈ ਜੀ।
ਆਜੋ ਜੀ, ਆਜੋ।
ਬਾਈ।
ਸਾਰਿਆਂ ਨੇ ਪਾਣੀ ਭਰਤੀ ਹੈ, ਕਿਸ਼ਤ ਤੁਹਾਡੀ ਰਹਿ ਗਈ ਇਕੱਲੀ। ਦੱਸੋ।
ਕੋਈ ਨਹੀਂ ਜੀ, ਭਰਾਂਗੇ ਜੀ ਕਿਸ਼ਤ ਜੀ, ਜ਼ਰੂਰ ਭਰਾਂਗੇ ਜੀ।
ਸਾਨੂੰ ਰਿਕਾਰਡ ਦਿਖਾਉਣਾ ਪੈਂਦਾ।
ਉਹ ਤਾਂ ਜੀ ਗੱਲ ਠੀਕ ਹੈ ਜੀ, ਮੇਰੀ ਮਾਤਾ ਜੀ ਬਿਮਾਰ ਹੋ ਗਏ ਨੇ ਬਾਹਲੇ ਜੀ।
ਮਾਤਾ ਤਾਂ ਚਲੋ ਠੀਕ ਹੈ, ਮਾਤਾ ਬਿਮਾਰ ਹੋ ਗਈ, ਕਿਸ਼ਤ ਤਾਂ ਤੁਸੀਂ ਭਰਨੀ ਆ। ਮਾਤਾ ਨੇ ਲੋਨ ਲਿੱਤਾ, ਕਿਸ਼ਤ ਤਾਂ ਅਸੀਂ ਲੈਣੀ ਹੀ ਲੈਣੀ।
ਦੇਖੋ, ਤੁਹਾਡੇ ਮੂਹਰੇ ਬੇਨਤੀ ਹੈ ਜੀ, ਕਿਸ਼ਤ ਤਾਂ ਭਰੂੰਗਾ ਜੀ।
ਕਿੰਨੀਆਂ ਕੁ ਬੇਨਤੀਆਂ ਮੰਨੀਏ?
ਮੈਂ ਕੁਛ ਪੈਸੇ ਜੋੜੇ ਸੀਗੇ ਜੀ, ਉਹ ਮੇਰੀ ਮਾਤਾ ਨੂੰ ਦਵਾਈ ਦਵਾ ਲਿਆਂਦੀ ਜੀ।
ਬਾਈ ਜੀ। ਸਾਡੀ ਵੀ ਮਜਬੂਰੀ ਹੈਗੀ ਕਿਸ਼ਤ ਲੈ ਕੇ ਆਉਣਾ, ਤੁਹਾਡਾ ਫਰਜ਼ ਬਣਦਾ ਵੀ ਟਾਈਮ ਤੇ ਕਿਸ਼ਤ ਭਰਿਆ ਕਰੋ।
ਉਹ ਤਾਂ ਗੱਲ ਠੀਕ ਹੈ ਭੈਣੇ, ਪਤਾ ਕੀ ਗੱਲ ਆ, ਆ ਮੇਰੀ ਮਾਤਾ ਬਿਮਾਰ ਬਾਹਲੀ ਹੋ ਗਈ, ਡਾਕਟਰਾਂ ਨੇ ਪੈਸੇ ਬਾਹਲੇ ਮੰਗ ਲਏ ਜੀ। ਕੱਲ ਮੈਨੂੰ ਦਵਾਈ ਦਵਾ ਲਿਆ ਜੀ, ਕਿਸ਼ਤ ਤਾਂ ਮੈਂ ਜੋੜ ਰੱਖੀ ਸੀ।
ਬਾਈ ਜੀ ਦੇਖੋ, ਆਹ ਮਜਬੂਰੀਆਂ ਨਾ ਸਾਨੂੰ ਘਰ ਘਰ ਲੋਕ ਆਹੀ ਸੁਣਾਉਂਦੇ ਆ, ਅਸੀਂ ਕਿਹਦੀ ਕਿਹਦੀ ਮਜਬੂਰੀ ਸਮਝੀਏ? ਦੇਖੋ, ਲੋਨ ਲੈਣ ਤੋਂ ਪਹਿਲਾਂ ਨਾ ਇਹ ਗੱਲਾਂ ਸੋਚਿਆ ਕਰੋ ਵੀ ਜੇ ਲੋਨ ਲੈਣੇ ਹੋ ਤਾਂ ਕਿਸ਼ਤ ਟਾਈਮ ਤੋਂ ਟਾਈਮ ਭਰਨੀ ਆ।
ਦੇਖ ਬਾਈ, ਮੈਂ ਪਹਿਲਾਂ ਕਦੇ ਕਹਾ ਹੀ ਆ ਕਿਸ਼ਤ? ਮੈਂ ਟਾਈਮ ਤੇ ਭਰਦਾ ਸੀਗਾ। ਹੁਣ ਮੇਰੀ ਮਾਤਾ ਇੰਨੀ ਬਿਮਾਰ ਹੋ ਗਈ ਆ, ਮੇਰੇ ਤਾਈ ਵੀ ਪਤਾ ਲੈਣ ਆਈ ਹੋਈ ਹੈ, ਦੇਖ ਲਓ ਮੇਰੀ ਮਾਂ ਦਾ।
ਸਾਡਾ ਵੀ ਰਿਕਾਰਡ ਖਰਾਬ ਹੁੰਦਾ ਨਾ, ਬ੍ਰਾਂਚ ਦਾ ਸਾਡਾ ਵੀ ਰਿਕਾਰਡ ਖਰਾਬ ਹੁੰਦਾ, ਅਸੀਂ ਵੀ ਜਵਾਬ
ਮੈਂ
ਇਹ ਸਰ ਨੇ ਇਹ ਘਰੇ ਗਏ, ਉੱਥੇ ਆਫਿਸ 'ਚ ਗਿਆ ਨੂੰ ਮੇਰੀ ਬੇਇੱਜ਼ਤੀ ਕਰਦੇ ਨੇ।
ਦੇਣੇ ਹੁੰਦੇ ਆ।
ਹੁਣ ਤੁਸੀਂ ਦੱਸੋ ਸਰ, ਤੁਸੀਂ ਕਰੋ ਗੱਲ, ਤੁਸੀਂ ਮੈਨੂੰ ਕਹਿ ਦਿੰਦੇ ਹੋ।
ਦੱਸੋ ਹੁਣ, ਵਾਰ-ਵਾਰ ਮੈਡਮ ਲੈ ਕੇ ਆਉਂਦੀ ਆ ਮੈਨੂੰ ਇੱਥੇ।
ਚਲੋ ਸਰ, ਮੈਂ ਤੁਹਾਡੇ ਮੂਹਰੇ ਬੇਨਤੀ ਕਰਦਾ ਆ, ਕੁਛ ਦਿਨਾਂ ਨੂੰ ਮੇਰਾ ਕੰਮ ਚੱਲ ਜੂਗਾ, ਦੋ ਤਿੰਨ ਦਿਹਾੜੀਆਂ ਲਾ ਕੇ ਇਕੱਠੇ ਕਰਕੇ ਪੈਸੇ ਮੈਂ ਤੁਹਾਨੂੰ ਕਿਸ਼ਤ ਪਹੁੰਚਾਇਆ। ਮੈਂ ਤੁਹਾਡੇ ਮੂਹਰੇ ਬੇਨਤੀ ਕਰ
ਕੋਈ ਨੀ ਬੇਟਾ, ਭਰ ਦੂਗਾ ਕਿਸ਼ਤ। ਆ ਵਿਚਾਰੀ ਬੁੱਢੀ ਬਿਮਾਰ ਹੋਈ ਪਈ ਆ, ਬਾਹਲੀ ਬਿਮਾਰ ਹੋਈ ਪਈ ਆ, ਇਹਨੇ ਤਾਂ ਲੱਖ ਰੁਪਈਆ ਲਾਤਾ।
ਮਾਤਾ, ਫਿਰ ਅਸੀਂ ਕੀ ਕਰੀਏ ਸਾਡੀ ਮਜਬੂਰੀ ਹੈ, ਸਾਡੀ ਜੌਬ ਆ, ਸਾਡੇ ਵੀ ਬੱਚੇ ਆ ਜੀ।
ਮਾਤਾ ਜੀ, ਸਾਡੀ ਵੀ ਮਜਬੂਰੀ ਆ।
ਚੱਲ ਕੋਈ ਨੀ, ਨਸ਼ਾ ਨੇ ਪਲਾਟੀ ਭਰਿਆ ਆਊਗਾ।
ਮੈਂ ਤੁਹਾਨੂੰ ਪਲਾਂਟੀ ਵੀ ਦੇ ਆਊਂਗਾ ਬਾਈ, ਮੇਰੀ ਤੁਹਾਡੇ ਮੂਹਰੇ ਬੇਨਤੀ ਆ।
ਹੋਰ ਮੈਂ ਵੀ ਹੱਥ ਬੰਨ੍ਹਦੀ ਹੈਗੀ ਆ, ਵਿਚਾਰੀ ਉਹੀ ਗੱਲ ਬਿਮਾਰ ਹੋਈ ਪਈ ਹੈਗੀ।
ਮੁੜ ਕੇ ਹੱਥ ਬੰਨਣ ਲੱਗ ਜਾਂਦੇ ਹੋ ਮਾਤਾ ਤੁਸੀਂ।
ਤੁਸੀਂ ਐਂ ਕਰੋ, ਮੇਰੇ ਬਾਰੇ ਨਹੀਂ ਸੋਚਦੇ, ਮੇਰੀ ਮਾਂ ਬਾਰੇ ਤਾਂ ਸੋਚ ਲਓ ਵੀ ਬਿਮਾਰ ਪਈ ਆ ਮੰਜੇ ਤੇ।
ਮੈਡਮ, ਕਿਸ਼ਤ ਹੋਣੀ ਚਾਹੀਦੀ ਹੈ ਇਹਨਾਂ ਦੀ ਹਰ ਹਾਲਤ 'ਚ, ਮੈਂ ਬਹਾਨੇ ਨਹੀਂ ਸੁਣਨਾ ਚਾਹੁੰਦਾ ਗਾ।
ਸਰ ਹੁਣ ਮੈਂ ਕੀ ਬੋਲਾਂ, ਤੁਹਾਡੇ ਸਾਹਮਣੇ ਹੈ ਜੋ ਵੀ ਹੈਗਾ। ਹੁਣ ਤੁਸੀਂ ਮੈਨੂੰ ਬੋਲਦੇ ਹੋ ਵੀ ਕਿਸ਼ਤ ਨਹੀਂ ਲੈ ਕੇ ਆਉਂਦੀ। ਹੁਣ ਸਰ ਲੋਕ ਐਦਾਂ ਦੀਆਂ ਮਜਬੂਰੀਆਂ ਸੁਣਾਉਣ ਲੱਗ ਜਾਂਦੇ ਆ। ਪਹਿਲਾਂ ਤਾਂ ਕਿਸ਼ਤਾਂ ਕਢਾ ਲੈਂਦੇ ਆ, ਲੋਨ ਚੱਕ ਲੈਂਦੇ ਹੈਗੇ, ਸੌ ਸੌ ਬਹਾਨੇ ਮਾਰਦੇ ਆ, ਅਸੀਂ ਘਰ ਪਾਉਣਾ ਸੀ, ਯੋ ਕਰਨਾ ਵੋ ਕਰਨਾ, ਤੇ ਕਿਸ਼ਤ ਭਰਨ ਵੇਲੇ ਆਹ ਬਹਾਨੇ ਚੱਲਣ ਲੱਗ ਜਾਂਦੇ ਆ।
ਦੇਖ ਭੈਣੇ, ਮੈਂ ਤੇਰੇ ਮੂਹਰੇ ਬੇਨਤੀ ਕਰਦਾ, ਮੇਰੀ ਮਾਤਾ ਮੂਹਰੇ ਇੰਨਾ ਨਾ ਉੱਚੀ ਬੋਲ।
ਬਾਈ ਜੀ ਸਾਨੂੰ ਬੇਨਤੀ ਨਹੀਂ,
ਇਹਨਾਂ ਨੂੰ ਅਟੈਕ ਦੀ ਸ਼ਿਕਾਇਤ ਆ, ਪਹਿਲਾਂ ਵੀ ਅਟੈਕ ਦੀ ਸ਼ਿਕਾਇਤ ਹੋ ਗਈ ਸੀ, ਇਹਨਾਂ ਮੂਹਰੇ ਇੰਨਾ ਉੱਚਾ ਨਾ ਬੋਲੋ।
ਹੁਣ ਲਾਸਟ ਤੁਹਾਨੂੰ ਵਾਰਨਿੰਗ ਦਿੰਦੇ ਆ, ਕਿਸ਼ਤ ਸ਼ਾਮ ਤੱਕ ਸਾਡੀ ਪਹੁੰਚ ਜਾਣੀ ਚਾਹੀਦੀ ਹੈ ਹਰ ਹਾਲਤ 'ਚ, ਨਹੀਂ ਦੂਸਰਾ ਸਾਡਾ ਚੱਕਰ ਨਾ ਲੱਗੇ ਜੀ, ਠੀਕ ਹੈ?
ਕੋਈ ਨਹੀਂ ਬਾਈ ਜੀ, ਕੋਈ ਨਹੀਂ ਬਾਈ ਜੀ,
ਚੱਲ ਕੋਈ ਨੀ ਸਰ,
ਇਹ ਤੁਸੀਂ
ਕੋਈ
ਭਰੇ ਆਉਣਗੇ,
ਹਾਂਜੀ,
ਨਹੀਂ ਬਾਈ ਜੀ। ਬਾਈ ਜੀ, ਪਾਣੀ ਲਿਆਉਣਾ ਜੀ।
ਤੁਸੀਂ ਉੱਚਾ ਨਾ ਬੋਲੋ।
ਨਹੀਂ ਨਹੀਂ ਜੀ, ਅਸੀਂ ਪਾਣੀ ਨਹੀਂ ਪੀਣਾ।
ਸਾਨੂੰ ਕਿਸ਼ਤ ਹੀ ਟਾਈਮ ਤੇ ਭਰ ਦਿਓ, ਇੰਨਾ ਹੀ ਬਹੁਤ ਆ।
ਕਿਸ਼ਤ ਹੀ ਟਾਈਮ ਤੇ ਸਾਡੀ ਦਿਓ ਬਸ।
ਲੈ, ਕਿਸੇ ਦੀ ਵੀ ਨੀ ਮਜਬੂਰੀ ਸਮਝਦੇ ਹੈਗੇ, ਕਿਵੇਂ ਲੱਪ ਲੱਪ ਬੋਲਦੀ ਸੀਗੀ। ਆਈ ਨੀ ਕਹਿੰਦੀ ਵੀ ਉਹ ਤਾਂ ਮੰਜੇ 'ਚ ਪਈ ਹੈਗੀ ਹੈਂ, ਤੇ ਇਹ ਕਿਸ਼ਤ ਕਿੱਥੋਂ ਭਰਦੇ ਜਵਾਕ? ਮਾੜਾ ਮੋਟਾ ਤਾਂ ਇਹਨਾਂ ਨੂੰ ਮਜਬੂਰੀ ਸਮਝਣੀ ਚਾਹੀਦੀ ਹੈਗੀ। ਜੇ ਲੋਨ ਲੈ ਲਿਆ ਫਿਰ ਕਿੱਡੀ ਕੁ ਵੱਡੀ ਗੱਲ ਹੈਗੀ। ਚੱਲ ਮਗਰ ਮੂਹਰਾ ਵੀ ਗਰੀਬਾਂ ਤੋਂ ਹੋ ਹੀ ਜਾਂਦਾ ਹੁੰਦਾ, ਗਰੀਬ ਸਮਝੇ ਕੌਣ।
ਬੇਬੇ, ਠੀਕ ਆ ਤੂੰ?
ਹਾਂ ਪੁੱਤ, ਠੀਕ ਆ।
ਚਾਹ ਕਰਕੇ ਲਿਆਵਾਂ
ਚਾਹ ਕਰ ਲਿਆ ਗੱਲ ਪੁੱਤ।
ਦੇ ਦੇ ਪੁੱਤ ਚਾਹ ਦੀ ਘੁੱਟ, ਮੈਂ ਵੀ ਜਾਨੀ ਹੈਗੀ।
ਮੈਂ ਥੋੜੀ ਜਿਹੀ? ਤਾਈ ਤੂੰ ਵੀ ਬਹਿ ਜਾ, ਤੂੰ ਵੀ ਪੀ ਜੀ।
ਚਾਹ ਪੀ ਕੇ ਵਗ ਜੀ, ਬਹਿ ਜਾ 10 ਮਿੰਟ।
ਬਸ ਭੈਣ, ਮੈਂ ਤਾਂ ਜਾਨੀ ਹੈਗੀ, ਮੈਂ ਤਾਂ ਸਮਾਂ ਮੂਡ ਜਿਹਾ ਖਰਾਬ ਹੀ ਹੋ ਗਿਆ।
ਤਕੜੀ ਹੈ ਬੇਬੇ?
ਹਾਂ, ਤਕੜੀ ਆ ਭਾਈ, ਤੂੰ ਦੱਸ, ਠੀਕ ਆਂਗੀ?
ਹਾਂ ਹਾਂ, ਠੀਕ ਹੈ।
ਤੇ ਹੋਰ ਘਰੇ ਸਾਰੇ ਠੀਕ ਹੈਗੇ?
ਹਾਂ ਹਾਂ, ਠੀਕ ਹੈ। ਵਾਹਵਾ ਤੇਰਾ ਆਉਣਾ ਹੋ ਗਿਆ ਬੇਬੇ।
ਆਉਣਾ ਕੀ ਹੋ ਗਿਆ, ਮੈਂ ਤਾਂ ਬਲਜੀਤ ਕੋਲੇ ਗਈ ਸੀਗੀ, ਇਹ ਨਾ ਬਿਮਾਰ ਹੋਈ ਪਈ ਹੈਗੀ।
ਕੀ ਹੋ ਗਿਆ?
ਇਹ ਤਾਂ ਵਾਹਵਾ ਬਿਮਾਰ ਆ ਗਈ ਤੇ ਨਾ ਉਹਦਾ ਪਤਾ ਜਿਹਾ ਲੈ ਕੇ ਆਈ ਹੈਗੀ। ਮਹਾਂ ਮਾੜੀ ਜਿਹੀ ਨਾ ਗੁੱਸਾ ਕਰ ਲੈਂਦੀ ਹੁੰਦੀ ਆ ਵੀ ਸਾਰਾ ਦਿਨ ਮੂੰਹ ਮੱਥੇ ਲੱਗਦੇ ਕੁੜੇ ਨੇ ਮੇਰਾ ਉਹੀ ਗੱਲ ਪਤਾ ਨਹੀਂ ਲਿਆਗਾ।
ਹਾਂ ਹਾਂ,
ਤੇ ਮੈਂ ਆਖਿਆ ਚੱਲ ਮੈਂ ਇਹਨੂੰ ਦੱਸ ਕੇ ਜਾਂਦੀ ਸੋਨੀ ਨੂੰ, ਚੱਲ ਵੇਲੇ ਕੁ ਵੇਲੇ ਮਾੜਾ ਜਿਹਾ ਔਕੜ ਜੀ, ਚੰਗਾ ਪਤਾ ਲਿਆਈ ਉਹਦਾ।
ਕੋਈ ਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਵਾਹਵਾ ਤੂੰ ਦੱਸ ਗਈ, ਗਵਾਂਢ ਮੱਥੇ ਹੈਗਾ।
ਹੋਰ ਤੇ ਇੰਨੇ ਚੱਲ ਮੈਂ ਗੱਲਾਂ ਬਾਤਾਂ ਜੀ ਉਹਦੇ ਨਾਲ ਕਰੀ ਗਈ ਆਂਗੀ, ਮੁੰਡਾ ਵਿਚਾਰਾ ਬਿਰ ਬਿਰ ਜੇ ਕਰੀ ਗਿਆ ਗਾ ਵੀ ਤਾਈ ਇੰਨੇ ਪੈਸੇ ਲੱਗ ਗਏ, ਇੰਨੇ ਪੈਸੇ ਲੱਗ ਗਏ। ਮੈਂ ਕਿਹਾ ਚੱਲ ਕੋਈ ਨੀ ਪੁੱਤ, ਮੈਂ ਕਿਹਾ ਆਰਾਮ ਬਥੇਰਾ ਆ ਜਾਊਗਾ, ਚੱਲ ਤੂੰ ਇਹਦਾ ਓੜ ਪੋੜ ਕਰ ਮੈਂ ਕਿਹਾ।
ਹਾਂ,
ਤੇ ਆ ਜੋ ਮੁੰਡੇ ਨਾਲ ਗੱਲਾਂ ਕਰਦੀ ਕਰਦੀ ਤੇ ਇੰਨੇ ਉਹਨਾਂ ਦੇ ਘਰੇ ਸਾਰਾ ਆ ਗਏ ਕਿਸਤ ਲੈਣ।
ਅੱਛਾ
ਇੱਕ ਮੈਡਮ ਜੀ ਸੀਗੀ ਤੇ ਇੱਕ ਉਹ ਸਰ ਸੀਗਾ, ਤੇ ਵਿਚਾਰੇ ਦੀ ਫੁੱਲ ਬੇਇੱਜ਼ਤੀ ਕਰਕੇ ਗਏ ਉਹ ਜਵਾਕ ਦੀ।
ਅੱਛਾ,
ਲੈ ਹੁਣ ਉਹ ਕਿੱਧਰ ਕਿੱਧਰ ਹੋਵੇ ਹਨਾ।
ਲੋਨ ਚੱਕਿਆ ਹੋਣਾ
ਹੋਰ ਉਹਨੇ ਲੋਨ ਕਰਾਇਆ ਸੀ ਬਲਜੀਤ ਨੇ,
ਤੇ ਫਿਰ ਉਹ ਸਰ ਤਾਂ ਆਉਣੀ ਆ ਘਰੇ।
90,000 ਦਾ ਲੋਨ ਕਰਾਇਆ ਸੀਗਾ ਉਹਨੇ, ਵਿਚਾਰੀ ਨੇ ਦੇਣੇ ਲੈਣੇ ਜੇ ਸੀਗੇ ਉਹ ਲਾਹੇ, ਤੇ ਹੁਣ ਆਪ ਬਿਮਾਰ ਹੋ ਗਈ ਲੈ।
ਫੇਰ ਹੁਣ ਕੀ ਕਰਕੇ, ਕੀ ਇਲਾਜ ਹੈਗਾ ਫਿਰ ਉਹਦਾ?
ਹਾਂ, ਤੇ ਬਲਾਈ ਬੌੜੀ ਤਿਹਾਈ ਕਰਕੇ ਗਏ, ਮੁੰਡੇ ਦੀ ਐਡੀ ਬੇਇੱਜ਼ਤੀ ਕਰੀ ਤੇ ਆਖੇ ਕਹਿੰਦੇ ਪੁੱਛਣ ਦਾ ਨਾਂ ਹੀ ਨੀਗਾ। ਇਹ ਆਪਾਂ ਲੋਨ ਲੈ ਤਾਂ ਲੈਨੇ ਆ, ਪੁੱਠੇ ਕੰਮ ਆਪਾਂ ਕਰਦੇ ਹਾਂ ਬੁੜੀਆਂ ਤੋਂ।
ਮੈਂ ਤਾਂ ਆਪ ਲੈਣ ਨੂੰ ਕਹਿੰਦੀ ਸੀ ਹੁਣ।
ਨਾ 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 ਨਾ, ਇਹ ਤਾਂ ਤੂੰ ਲਾਉਣ ਦੇ ਰਾਹ ਨਾ ਪਈ। ਇਹ ਤਾਂ ਆਖੇ ਕਹਿੰਦੇ ਵਿਹੜੇ ਦੇ ਵਿੱਚ ਲੋਥ ਪਈ ਹੁੰਦੇ, ਇਹ ਕਿਸੇ ਦੀ ਮਜਬੂਰੀ ਨਹੀਂ ਸਮਝਦੇ।
ਅੱਛਾ, ਮੈਂ ਤਾਂ ਆਪ ਲੈਣ ਨੂੰ ਕਹਿੰਦੀ ਸੀ, ਚੱਲ ਮੈਂ ਕਿਹਾ ਘਰ ਪਾਲਾਂਗੇ ਚੱਲ।
ਘਰ ਤਾਂ ਪਾ ਲਾਂਗੇ ਆਪਾਂ, ਉਹੀ ਗੱਲ ਇਸ ਲਾਲਚ ਚ ਚੱਕ ਲੈਨੇ, ਮੁੜ ਕੇ ਆਪਾਂ ਹੁੰਨੇ ਆ ਔਖੇ।
ਹੂੰ ਹੂੰ।
ਹੈਂ, ਤੇ ਬਸ ਆਖੇਂਗੀ ਕਹਿੰਦੀ ਮੈਂ ਤਾਂ ਹੀ ਆਈ ਸੀਗੀ ਤੇ ਹੁਣ ਮੈਂ ਤਾਂ ਜਾਣੀ ਹੈਗੀ, ਮੈਨੂੰ ਘਰੇ ਜਵਾਕ ਉਡੀਕਦੇ ਹੋਣੇ ਆ ਵੀ ਗਈ ਤਾਂ ਬਲਜੀਤ ਦਾ ਪਤਾ ਲੈਣ ਸੀ, ਆਈ ਨਹੀਂ ਪਤਾ ਹੋਰ ਕਿਹਦੇ ਕਿਹਦੇ ਵੜੂਗੀ। ਇਹ ਮੇਰੀ ਆਦਤ ਆ, ਮੈਂ ਇੱਕ ਘਰੇ ਆਉਣੀ।